ਮਾਮਲਾ ਪਿੰਡ ਮਾਛੀਵਾੜਾ, ਜ਼ਿਲ੍ਹਾ ਅੰਮ੍ਰਿਤਸਰ ਦਾ ਹੈ, ਜਿੱਥੇ ਹੜ੍ਹ ਦੇ ਪਾਣੀ ਦੇ ਵਿੱਚ ਅਜੀਤ ਸਿੰਘ ਪੁੱਤਰ ਮਹਿੰਦਰ ਸਿੰਘ, ਜਿਸ ਦੀ ਉਮਰ 60 ਸਾਲ ਹੈ, ਡੁੱਬਣ ਕਾਰਨ ਮੌਤ ਹੋ ਗਈ। ਵਿਧਵਾ ਪਤਨੀ ਬਲਜੀਤ ਕੌਰ ਨੇ ਕਿਹਾ ਹੈ ਕਿ ਬਚਾਅ ਟੀਮਾਂ ਨੂੰ ਬਹੁਤ ਵਾਰ ਬੁਲਾਇਆ ਗਿਆ, ਪਰ ਮਦਦ ਫਿਰ ਵੀ ਨਾ ਮਿਲੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈ। ਉਹਨਾਂ ਦੇ ਗੁਆਂਢੀ ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਅਜੀਤ ਸਿੰਘ ਨੂੰ ਬਚਾਉਣ ਦੇ ਲਈ ਅਸੀਂ ਖੁਦ ਜਾ ਸਕਦੇ ਸੀ, ਪਰ ਪ੍ਰਸ਼ਾਸਨ ਨੇ ਪਰਿਵਾਰ ਨੂੰ ਇਹ ਕਹਿ ਕੇ ਗੁੰਮਰਾਹ ਕਰਕੇ ਰੱਖਿਆ ਕਿ ਉਹਨਾਂ ਨੂੰ ਬਚਾ ਲਿਆ ਗਿਆ ਹੈ। ਇਸ ਮੌਕੇ ਸੂਬਾ ਆਗੂ ਸਵਰਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਅਜਿਹੇ ਸਮੇਂ ਦੇ ਵਿੱਚ ਹੋਰ ਮੌਤਾਂ ਹੋਣ ਦੇ ਵੀ ਆਸਾਰ ਨੇ। ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਅਤੇ ਕਰੋੜ ਰੁਪਏ ਮੁਆਵਜ਼ਾ ਦੇਣ ਦੀ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ।
ਹਾਂ ਮਾਤਾ ਜੀ, ਨਾਂ ਕੀ ਜੇ?
ਨਾਮ ਮੇਰਾ ਬਲਜੀਤ ਕੌਰ ਹੈ।
ਪਿੰਡ ਕਿਹੜਾ?
ਮਾਛੀਵਾਲਾ।
ਆ ਕਿੰਨਾ ਦੀ ਮੌਤ ਹੋਈ ਆ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ। ਘਰ ਵਾਲੇ ਲੱਗਦੇ ਸੀ ਕਿ ਤੁਹਾਡੇ?
ਘਰ ਵਾਲੇ ਹੀ ਸਾਡੇ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਅਸੀਂ ਮੰਨਦੇ ਵੀ ਸਾਡੇ ਬੱਚੇ ਨੂੰ ਨੌਕਰੀ ਮਿਲੇ।
ਹਾਂਜੀ।
ਕੋਈ ਸਾਨੂੰ ਪੈਸਾ ਵੀ ਮਿਲੇ।
ਠੀਕ ਆ।
ਕਰੋੜ ਰੁਪਈਆ ਦੇਣ ਸਾਨੂੰ।
ਠੀਕ ਰੁਪਈਆ। ਅੱਛਾ, ਇਹ ਹੜ੍ਹ ਦੇ ਵਿੱਚ ਰੁੜ ਗਏ ਸੀਗੇ?
ਹਾਂਜੀ, ਹੜ੍ਹ ਚ ਰੁੜ ਕੇ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ।
ਅੱਛਾ, ਕਿਸੇ ਨੇ ਰੈਸਕਿਊ ਨਹੀਂ ਕੀਤਾ ਹੈਗਾ?
ਨਹੀਂ ਕੀਤਾ ਕਿਸੇ ਨੂੰ। ਆਂਦੇ ਵੀ ਰਹਿਣ ਤੇ ਆਵਾਜ਼ਾਂ ਮਾਰਦੇ ਆ ਵੀ ਆ ਜਾਓ, ਆ ਜਾਓ, ਤੇ ਕੋਈ ਆਉਂਦਾ ਹੀ ਨਹੀਂ।
ਠੀਕ ਹੈ ਤਾਂ।
Vinod Kumar, KRT News Network.